ਦ੍ਰਿਸ਼ਟ ਧਰਤ ਤਮ ਹਿਰਨ, ਭੱਟ ਕਹਿ ਰਹੇ ਨੇ, ਕਹਿੰਦੇ ਜਿਸ ਦੇ ਉੱਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀਆਂ ਦੀ ਅੰਮ੍ਰਿਤ ਦ੍ਰਿਸ਼ਟੀ ਪੈ ਜਾਂਦੀ ਹੈ, ਉਸ ਦੇ ਅੰਦਰੋਂ ਸਾਰਾ ਅਗਿਆਨ ਦਾ ਹਨੇਰਾ ਖਤਮ ਹੋ ਜਾਂਦਾ ਹੈ। ਕੀ ਹੈ? ਦ੍ਰਿਸ਼ਟ ਧਰਤ ਤਮ ਹਰਨ, ਤਮ ਨਾਮ ਹਨੇਰੇ ਨੂੰ ਕਹਿੰਦੇ ਨੇ। ਕੀ ਹੈ? ਹਨੇਰੇ ਨੂੰ। ਜਿੱਦਾਂ ਅਸੀਂ ਪੜ੍ਹਦੇ ਹਾਂ, ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨ, ਤਿਮਰ ਹਨੇਰਾ, ਇੱਥੇ ਤਮ ਵੀ ਹਨੇਰਾ ਤੇ ਤਿਮਰ ਵੀ ਹਨੇਰਾ, ਅਗਿਆਨਤਾ। ਕਿਸੇ ਵੀ ਅਗਿਆਨ ਦੇ ਪਦਾਰਥ ਦੇ ਵਿੱਚ ਮੇਰਾ ਸਿੱਖ ਟੱਕਰਾਂ ਨਹੀਂ ਖਾਊਗਾ। ਠੀਕ ਹੈ ਨਾ ਜੀ? ਇਹ ਕਥਾ ਦੇਖੋ ਰਾਜੇ, ਆਪ ਜੀਆਂ ਨੂੰ ਬੇਨਤੀ ਕਰਦੀ ਏ, ਥੋੜਾ ਐਨ ਧਿਆਨ ਨਾਲ ਬੈਠਿਆ ਕਰੋ, ਗੂੜੇ ਹੋ ਕੇ ਬੈਠਿਆ ਕਰੋ, ਗੂੜਾ ਆਨੰਦ ਲੈਣ ਵਾਲਾ ਹੈ, ਹੈ ਨਾ ਜੀ? ਕੋਈ ਤੁਹਾਨੂੰ ਸਾਖੀ ਪ੍ਰਮਾਣ ਨਹੀਂ ਐਡਾ, ਜੋ ਪਾਤਸ਼ਾਹ ਬਖਸ਼ਿਸ਼ ਕਰਦੇ ਉਹ ਅੱਖਰ ਤੁਹਾਡੇ ਅੱਗੇ ਰੱਖ ਰਹੇ ਆ, ਹਨਾ ਜੀ? ਤੋ ਪਾਤਸ਼ਾਹ ਕਿਰਪਾ ਕਰਨ ਕਿ ਦ੍ਰਿਸ਼ਟ ਧਰਤ ਤਮ ਹਰਨ, ਤੇ ਅਰਦਾਸ ਕਰਿਆ ਕਰੋ, ਮਹਾਰਾਜ ਕਿਰਪਾ ਕਰੋ ਇੱਕ ਦ੍ਰਿਸ਼ਟੀ ਮੇਰੇ ਤੇ ਵੀ ਪਾ ਦਿਓ। ਮੈਂ ਬਹੁਤ ਵਾਰੀ ਬੋਲਿਆ ਹੈ ਕਿ ਹਰ ਇੱਕ ਜਗਿਆਸੂ ਸੰਗਤ ਦੇ ਵਿੱਚ ਆਉਣ ਵਾਲਾ ਪਰਸਨੀ ਜਿੰਨੀ ਕਥਾ ਹੁੰਦੀ ਉਹ ਆਪਣੇ ਮਨ ਤੇ ਲਾਵੇ ਤੇ ਉਸ ਹਿਸਾਬ ਨਾਲ ਆਪਣਾ ਆਪ ਗੁਰੂ ਅੱਗੇ ਰੱਖੇ। ਫਿਰ ਇਹ ਨਹੀਂ ਕਿ ਖਣੀ ਕੇ ਸਾਂਝੀ ਜੀ ਸੁਣਾਤੀ ਤੇ ਕਿਸੇ ਤੇ ਵੀ ਨਹੀਂ ਲੱਗੀ, ਇਹ ਨਾ ਕਰੋ। ਉਹ ਮੈਂ ਹੀ ਹਾਂ ਜਿਹਨੂੰ ਸੁਣਾ ਰਹੇ ਨੇ, ਬਸ ਇੱਥੇ ਆ ਜਾਓ ਤੁਸੀਂ, ਠੀਕ ਹੈ ਨਾ ਜੀ? ਦ੍ਰਿਸ਼ਟ ਧਰਤ ਤਮ ਹਰਨ, ਦਹਿਨ ਅੱਗ ਪਾਪ ਪ੍ਰਨਾਸ਼ਨ। ਦਹਿਨ ਅੱਗ, ਜਿਹਦੇ ਤੇ ਗੁਰੂ ਅੰਗਦ ਪਾਤਸ਼ਾਹ ਜੀਆਂ ਦੀ ਦ੍ਰਿਸ਼ਟੀ ਪੈ ਜਾਂਦੀ ਹੈ, ਉਹਦੇ ਜਨਮਾਂ ਜਨਮਾਂ ਦੇ ਉਹ ਪਾਪ ਛਾੜ ਕੇ ਰੱਖ ਦਿੰਦੇ ਨੇ। ਦਹਿਨ ਅੱਗ ਪਾਪ ਪ੍ਰਨਾਸ਼ਨ। ਸ਼ਬਦ ਸੂਰ ਬਲਵੰਤ, ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਸ਼ਬਦ ਦੇ ਪੂਰੇ ਸੂਰਮੇ ਸਨ। ਜਿਸ ਤਰ੍ਹਾਂ ਕਈ ਸੂਰਮੇ ਕਹਿੰਦੇ ਕਿ ਮੇਰਾ ਵਾਲ ਖਾਲੀ ਨਹੀਂ ਜਾਂਦਾ, ਕਿ ਇਹ ਮੇਰਾ ਵਾਲ ਤੀਰ ਛੱਡ ਦਿੱਤਾ ਹੈ, ਇਹ ਖਾਲੀ ਨਹੀਂ ਜਾਂਦਾ, ਠੀਕ ਹੈ ਨਾ ਜੀ? ਤਾਂ ਇਸ ਤਰ੍ਹਾਂ ਗੁਰੂ ਅੰਗਦ ਦੇਵ ਪਾਤਸ਼ਾਹ ਜੀਆਂ ਦੇ ਪਵਿੱਤਰ ਇਸ ਆਤਮ ਮੁਖ ਦੇ ਵਿੱਚੋਂ ਜਿਹੜਾ ਵੀ ਸ਼ਬਦ ਚੱਲਦਾ ਸੀ, ਜਿਸ ਵਾਸਤੇ ਚੱਲਦਾ ਸੀ, ਜਿਹੜਾ ਕੰਮ ਕਰਨਾ ਸੀ ਉਹਨੂੰ ਪੂਰਾ ਕਰਦਾ ਸੀ ਉਹ।
ਸ਼ਬਦ ਦੇ ਸ਼ੂਰੇ ਸਨ। ਸ਼ਬਦ ਸੂਰ ਬਲਵੰਤ, ਕਾਮ ਅਰ ਕ੍ਰੋਧ ਬਨਾਸ਼ਨ। ਸ਼ਬਦ ਛੱਡ ਦਿੱਤਾ ਹੈ ਕਿ ਇਹਦੇ ਅੰਦਰੋਂ ਕ੍ਰੋਧ ਕਾਮ ਇਹ ਖਤਮ ਕਰਨਾ ਹੈ, ਪਰ ਹੋਵੇ ਕਿ ਮੇਰੇ ਗੁਰੂ ਦਾ ਆਇਆ, ਇੱਥੇ ਤੱਕ ਪਹੁੰਚੋ ਸ਼ਰਧਾ ਨਾਲ। ਸ਼ਬਦ ਸੂਰ ਬਲਵੰਤ, ਕਾਮ ਅਰ ਕ੍ਰੋਧ ਬਨਾਸਨ, ਲੋਭ ਮੋਹ ਵਸ਼ ਕਰਨ। ਅੰਦਰ ਲਾਲਸਾ ਬੜੀ ਹੈ ਦੁਨੀਆ ਦੀ, ਪਦਾਰਥ ਦੀ ਬੜੀ ਲਾਲਸਾ ਹੈ। ਇਹਨੂੰ ਕੌਣ ਵਸ਼ੀਕਾਰ ਕਰੋ? ਸਾਡੇ ਤੋਂ ਤਾਂ ਹੋਇਆ ਨਹੀਂ ਇੰਨੇ ਇੰਨੇ ਸਾਲਾਂ 'ਚ। ਫਿਰ ਜੇ ਤੇਤੋਂ ਨਹੀਂ ਹੋਇਆ ਤੇ ਫਿਰ ਗੁਰੂ ਦੇ ਅੱਗੇ ਆਪਣਾ ਆਪ ਛੁੱਟ ਦਿਓ, ਆਪੇ ਕਰ ਦੇਣਗੇ। ਲੋਭ ਮੋਹ ਵਸ਼ ਕਰਨ, ਲੋਹ ਨੂੰ, ਲੋਭ ਨੂੰ, ਮੋਹ ਨੂੰ ਵਸ਼ ਕਰਨ ਵਾਲੇ ਉਹ ਰਹਿਬਰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ। ਸ਼ਰਨ ਜਾਚਕ ਪ੍ਰਤਪਾਲਨ, ਔਰ ਸ਼ਰਨ ਆਏ ਦੀ ਪਾਲਣਾ ਕਰਦੇ ਸਨ। ਸ਼ਰਨ ਆਵੇ ਤਿਸ ਕੰਠ ਲਾਵੇ ਬਿਰਧ ਸੁਆਮੀ ਸੰਦਾ। ਸ਼ਰਨ ਜਾਚਕ ਪ੍ਰਤ ਪਾਲਣ।